ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਅਸੀਂ ਜਨਮ ਲੈ ਲੈਂਦੇ ਹਾਂ ਜੀ, ਜਨਮ ਤੋਂ ਲੈ ਕੇ ਮਰਨ ਤੱਕ ਸਾਡੀ ਜ਼ਿੰਦਗੀ ਵਿੱਚ ਬਹੁਤ ਤਰ੍ਹਾਂ ਦੀਆਂ ਹਵਾਵਾਂ ਚੱਲਦੀਆਂ ਨੇ। ਕਈ ਹਵਾਵਾਂ ਦੁੱਖਾਂ ਵਾਲੀਆਂ ਹੁੰਦੀਆਂ ਨੇ ਤੇ ਕਈ ਸੁੱਖਾਂ ਵਾਲੀਆਂ ਹੁੰਦੀਆਂ ਨੇ। ਇਹ ਸੁੱਖ ਦੁੱਖ ਰੱਬ ਤੋਂ ਮਿਲੇ ਹੋਏ ਜੀ ਉਹ ਕੱਪੜੇ ਨੇ ਜਿਹੜਾ ਬੰਦਾ ਜਨਮ ਤੋਂ ਲੈ ਕੇ ਪਹਿਨਦਾ ਆ। ਸੁੱਖ ਦੁੱਖ ਦੇ ਚੱਕਰ ਜੀ ਹਰ ਬੰਦੇ ਤੇ ਆਉਂਦੇ ਨੇਗੇ। ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਅਕਸਰ ਕਹਿੰਦੇ ਹੁੰਦੇ ਸੀ, ਉਹ ਬਚਨ ਇੱਕ ਜਿਹੜਾ ਬਚਨ ਆ ਉਹ ਕਮਾਉਂਦੇ ਹੁੰਦੇ ਸੀ ਵੀ ਮੂਲ ਮੰਤਰ ਦਾ ਜਾਪ ਕਰਨ ਨਾਲ ਜੀ ਤੁਹਾਡਾ ਜਿੱਡਾ ਮਰਜ਼ੀ ਦੁੱਖ ਹੋਵੇ, ਵੱਡੇ ਤੋਂ ਵੱਡਾ ਹੋਵੇ ਚਾਹੇ, ਉਹ ਦਿਨਾਂ ਵਿੱਚ ਹੀ ਜੀ ਖਤਮ ਹੋ ਜਾਂਦਾ ਆ। ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀ ਕੀ ਕੀ ਵਚਨ ਕਰਦੇ ਨੇ ਜੀ, ਆਪਾਂ ਤੁਹਾਨੂੰ ਇੱਕ ਸਾਖੀ ਰਾਹੀਂ ਸਮਝਾਵਾਂਗੇ। ਹੋ ਸਕਦਾ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਹੋਣ, ਬਹੁਤ ਔਖਾ ਸਮਾਂ ਆਇਆ ਹੋਵੇ, ਪਰ ਤੁਸੀਂ ਡੋਲਣਾ ਨਹੀਂ ਹੈਗਾ ਜੀ। ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੀ ਇਹ ਸਾਖੀ ਸੁਣ ਕੇ ਜੀ ਤੁਸੀਂ ਉਹਦੇ ਤੇ ਅਮਲ ਕਰਨਾ ਆ, ਤਾਂ ਜੋ ਤੁਹਾਡੇ ਤੇ ਔਖਾ ਸਮਾਂ ਆ ਜਿਹੜਾ ਉਹ ਲੰਘ ਸਕੇ। ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿੰਦੇ ਸੀ, ਕਹਿੰਦੇ ਜੀ ਮੂਲ ਮੰਤਰ ਤੇ ਗੁਰਮੰਤਰ ਦਾ ਜਾਪ ਕਰਨ ਵਾਲੇ ਯਾਦ ਰੱਖਿਓ ਜੀ, ਕਹਿੰਦੇ ਜੇ ਤੁਸੀਂ ਮੂਲ ਮੰਤਰ ਤੇ ਗੁਰਮੰਤਰ ਦਾ ਜਾਪ ਕਰਦੇ ਹੋ ਤਾਂ ਤੁਹਾਡਾ ਹਰੇਕ ਮੁਸ਼ਕਲ ਦਾ ਹੱਲ ਹੈਗਾ। ਭਾਈ ਨੰਦ ਲਾਲ ਜੀ ਦਾ ਵੀ ਬਚਨ ਹੈ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 52 ਕਵੀਆਂ ਵਿੱਚੋਂ ਇੱਕ ਮਹਾਨ ਕਵੀ ਹੋਏ, ਕਿ ਬੰਦਿਆ ਜਿਸ ਦਿਨ ਤੈਨੂੰ ਉਸ ਰੱਬ, ਉਸ ਪਰਮਾਤਮਾ ਦੀ ਯਾਦ ਤੇਰੇ ਮਨ ਵਿੱਚ ਪੈਦਾ ਹੋਊਗੀ ਤਾਂ ਤੇਰੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਤੈਨੂੰ ਮਿਲ ਜਾਣਾ ਆ। ਇਸ ਲਈ ਜੀ ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੀ ਆਪਾਂ ਸਾਖੀ ਤੁਹਾਨੂੰ ਸੁਣਾਉਂਦੇ ਆ ਤੇ ਤੁਹਾਡੀ ਜ਼ਿੰਦਗੀ ਤੇ ਇਹਦਾ ਬਹੁਤ ਵੱਡਾ ਪ੍ਰਭਾਵ ਪਊਗਾ। ਇਸੇ ਤਰ੍ਹਾਂ ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀ ਸਟੇਸ਼ਨ ਵੱਲ ਨੂੰ ਜਾ ਰਹੇ ਸੀ। ਉਹ ਹੜੱਪਾ ਵਿਖੇ ਗਏ ਤੇ ਹੜੱਪਾ ਦੇ ਇੱਕ ਸ਼ਹਿਰ ਵਿੱਚੋਂ ਦੀ ਹੁੰਦੇ ਹੋਏ ਜੀ ਉਹ ਸਟੇਸ਼ਨ ਵੱਲ ਨੂੰ ਜਾ ਰਹੇ ਸੀ। ਜਦੋਂ ਉਹ ਸਟੇਸ਼ਨ ਵੱਲ ਨੂੰ ਜਾ ਰਹੇ ਸੀ ਤਾਂ ਉੱਥੇ ਇੱਕ ਭਾਈ ਬੂਟਾ ਸਿੰਘ ਜੀ ਸੀ, ਜਿਨ੍ਹਾਂ ਦਾ ਮਕਾਨ ਸ਼ਹਿਰ ਦੇ ਬਾਹਰੋਂ ਬਾਹਰ ਸੀਗਾ ਤੇ ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਵੀ ਉੱਥੋਂ ਦੀ ਉਹਨਾਂ ਦੇ ਘਰ ਮੂਹਰੋਂ ਦੀ ਲੰਘ ਕੇ ਸਟੇਸ਼ਨ ਵੱਲ ਨੂੰ ਜਾਣਾ ਸੀ। ਜਦੋਂ ਬੂਟਾ ਸਿੰਘ ਜੀ ਨੂੰ ਜੀ ਇਸ ਗੱਲ ਦਾ ਪਤਾ ਲੱਗਿਆ ਵੀ ਮਹਾਂਪੁਰਖ ਜੀ ਆਏ ਹੋਏ ਨੇ, ਉਹਨਾਂ ਨੇ ਇੱਥੋਂ ਦੀ ਲੰਘਣਾ ਆ, ਸਾਡੇ ਘਰ ਮੂਹਰੋਂ ਦੀ ਲੰਘਣਾ ਆ, ਤਾਂ ਉਹ ਉੱਥੇ ਖੜ੍ਹ ਕੇ ਬਾਬਾ ਜੀਆਂ ਦਾ ਰਾਹ ਤੱਕਣ ਲੱਗੇ। ਜਿਹੜੇ ਬੂਟਾ ਸਿੰਘ ਦੀ ਘਰਵਾਲੀ ਸੀ ਤੇ ਬੂਟਾ ਸਿੰਘ ਸੀ ਜੀ, ਉਹ ਬਹੁਤ ਜ਼ਿਆਦਾ ਨਿਤਨੇਮ ਕਰਨ ਵਾਲੇ ਤੇ ਗੁਰੂ ਦੇ ਪ੍ਰੇਮੀ ਸੀ ਜੀ। ਕਹਿਣ ਦਾ ਭਾਵ ਜੀ ਉਹ ਦੋ ਟਾਈਮ ਨਿਤਨੇਮ ਕਰਦੇ ਸੀ, ਬਹੁਤ ਗੁਰੂ ਪ੍ਰੇਮ ਭਾਵਨਾ ਵਾਲੇ ਸੀ। ਉਹਨਾਂ ਦੀ ਜਿਹੜੀ ਸ਼ਰਧਾ ਪ੍ਰੇਮ ਭਾਵਨਾ ਸੀ ਉਹ ਗੁਰੂ ਨਾਲ ਬਹੁਤ ਜ਼ਿਆਦਾ ਸਾਂਝੀ ਹੋਈ ਹੋਈ ਸੀਗੀ।
ਜਦੋਂ ਜੀ ਉਹ ਖੜ੍ਹ ਕੇ ਰਾਹ ਤੱਕਣ ਲੱਗੇ ਤਾਂ ਬਾਬਾ ਨੰਦ ਸਿੰਘ ਮਹਾਰਾਜ ਜੀ ਆਏ, ਤਾਂ ਉਹਨਾਂ ਨੇ ਹੱਥ ਜੋੜ ਕੇ ਜੀ ਸਾਰੀ ਸੰਗਤ ਨੂੰ, ਸੰਗਤ ਦਾ ਇਕੱਠ ਬਹੁਤ ਸੀ ਬਾਬਾ ਜੀਆਂ ਨਾਲ, ਤਾਂ ਉਹਨਾਂ ਨੇ ਬਾਬਾ ਜੀਆਂ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਜੀ ਤੁਸੀਂ ਸਾਡੇ ਘਰ ਵਿੱਚ ਚਰਨ ਪਾਓ ਤੇ ਸਾਡੇ ਘਰ ਵਿੱਚ ਰੁਕ ਕੇ ਜਾਓ। ਤਾਂ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਜੀ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ। ਉਹਨਾਂ ਦੀ ਬੇਨਤੀ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਪ੍ਰਵਾਨ ਕਿਉਂ ਕੀਤੀ ਜੀ? ਕਿਉਂਕਿ ਉਹ ਨਿਤਨੇਮੀ ਸੀ, ਗੁਰੂ ਨੂੰ ਪ੍ਰੇਮ ਕਰਨ ਵਾਲੇ ਸੀਗੇ। ਨੰਦ ਸਿੰਘ ਮਹਾਰਾਜ ਜੀ ਬੈਠੇ ਬਾਬਾ ਜੀ ਤੇ ਬਹੁਤ ਜਿਵੇਂ ਕਹਿੰਦੇ ਜੀ ਅਨੋਖਾ ਹੀ ਨੂਰ ਸੀ ਉਸ ਦਿਨ, ਬਾਬਾ ਜੀ ਬਹੁਤ ਜ਼ਿਆਦਾ ਪ੍ਰਸੰਨ ਸੀਗੇ। ਤਾਂ ਵਿੱਚੋਂ ਕਿਸੇ ਪ੍ਰੇਮੀ ਨੇ ਸਵਾਲ ਕਰ ਲਿਆ, ਕਹਿੰਦੇ ਬਾਬਾ ਜੀ ਜਦੋਂ ਔਖਾ ਸਮਾਂ ਹੋ ਗਏ ਉਦੋਂ ਕੀ ਕਰ ਲੈਣਾ ਚਾਹੀਦਾ ਆ? ਵੈਸੇ ਤਾਂ ਜੀ ਆਪਾਂ ਨੂੰ ਗੁਰਬਾਣੀ ਵੀ ਸਿਖਾਉਂਦੀ ਆ ਵੀ ਜਦੋਂ ਤੁਹਾਡੇ ਤੇ ਬਹੁਤ ਜ਼ਿਆਦਾ ਔਖਾ ਸਮਾਂ ਆ ਜਾਵੇ ਨਾ, ਤੁਹਾਡਾ ਹੱਲ ਕਿਤੋਂ ਨਹੀਂ ਬਣ ਰਿਹਾ, ਤਾਂ ਤੁਸੀਂ ਆਪਦੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਦਾ ਜਿਹੜਾ ਦੁੱਖ ਆ ਉਹ ਸਾਂਝਾ ਕਰਨਾ ਆ ਗੁਰੂ ਮਹਾਰਾਜ ਨਾਲ, ਤਾਂ ਜੋ ਤੁਹਾਡੇ ਜਿਹੜੇ ਸਾਰੇ ਕਸ਼ਟ ਨੇ ਉਹ ਹਰੇ ਜਾਣ। ਨੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਭਾਈ ਜਦੋਂ ਔਖਾ ਸਮਾਂ ਆਵੇ ਉਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰ ਲੈਣਾ ਆ। ਤੇ ਮੂਲ ਮੰਤਰ ਦਾ ਜਾਪ ਆ ਜਿਹੜਾ ਉਹ ਕਿਸ ਤਰ੍ਹਾਂ ਕਰਨਾ ਆ ਜੀ, ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਉਹਦੀ ਵਿਧੀ ਦੱਸੀ ਆ, ਜਿਨ੍ਹਾਂ ਤੇ ਆਪਾਂ ਸਭ ਨੂੰ ਅਮਲ ਕਰਨਾ ਚਾਹੀਦਾ ਆ, ਤਾਂ ਜੋ ਜਿਹੜਾ ਔਖਾ ਸਮਾਂ ਆ ਜ਼ਿੰਦਗੀ ਦਾ ਉਹ ਟਲ ਸਕੇ। ਨੰਦ ਸਿੰਘ ਜੀ ਕਹਿਣ ਲੱਗੇ, ਕਹਿੰਦੇ ਪਹਿਲੀ ਗੱਲ ਤਾਂ ਭਾਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਬਖਸ਼ਿਆ ਹੋਇਆ ਜਿਹੜਾ ਮੂਲ ਮੰਤਰ ਆ ਤੁਸੀਂ ਉਹ ਕਰਨਾ ਆ। ਤੁਸੀਂ ਗੁਰੂ ਮਹਾਰਾਜ ਨੂੰ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੂਲ ਮੰਤਰ ਦਾ ਜਾਪ ਕਰਨਾ ਆ ਜੀ। ਜਿਹੜਾ ਮੂਲ ਮੰਤਰ ਦਾ ਜਾਪ ਆ ਇਹਦੀ ਕਮਾਈ ਕਰਨੀ ਆ। ਕਹਿੰਦੇ ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਜੀ ਇਹ ਇੱਕ ਦੁੱਧ ਪਦਾਰਥ ਆ ਮੂਲ ਮੰਤਰ, ਜਦੋਂ ਤੁਸੀਂ ਇਸ ਦੀ ਕਮਾਈ ਕਰੋਗੇ ਤੁਸੀਂ ਇਸ ਤੋਂ ਕੋਈ ਵੀ ਪਦਾਰਥ ਬਣਾ ਸਕਦੇ ਹੋ। ਜਦੋਂ ਜੀ ਆਪਾਂ ਮੂਲ ਮੰਤਰ ਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹਦੀ ਕਮਾਈ ਕਰਦੇ ਹਾਂ ਤਾਂ ਆਪਾਂ ਕੁਛ ਵੀ ਪਾ ਸਕਦੇ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਗੁਰੂ ਮੰਨ ਕੇ ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੇਵਾ ਕਰਿਆ ਕਰੋ। ਉਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਗੁੱਝੇ ਭੇਤ ਜਿਹੜੇ ਜੀ ਦੱਸੇ, ਕਹਿਣ ਲੱਗੇ ਜੀ ਨਾਮ ਜਪਿਆ ਕਰੋ, ਨਾਮ ਜਪਿਆ ਕਰੋ। ਵਿੱਚੋਂ ਇੱਕ ਪ੍ਰੇਮੀ ਉੱਠ ਕੇ ਕਹਿਣ ਲੱਗਿਆ ਵੀ ਨਾਮ ਜਪਿਆ ਕਰੋ ਜੀ, ਇਹਦਾ ਕੀ ਮਤਲਬ ਹੋਇਆ? ਤਾਂ ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਭਾਈ ਨਾਮ ਜਪਣ ਦਾ ਮਤਲਬ ਆ ਤੁਸੀਂ ਭਾਵ ਵਾਹਿਗੁਰੂ ਵਾਹਿਗੁਰੂ ਵੀ ਕਹਿ ਸਕਦੇ ਹੋ, ਤੇ ਹਰੇਕ ਸਿੱਖ ਲਈ ਨਿਤਨੇਮ ਕਰਨਾ ਬਹੁਤ ਜ਼ਰੂਰੀ ਆ।
ਜਿਹੜਾ ਸਿੱਖ ਨਿਤਨੇਮ ਕਰਦਾ ਆ, ਅਸੀਂ ਉਹਦੇ ਆਪ ਕਾਰਜ ਸਵਾਰਾਂਗੇ। ਜਿਹੜਾ ਮਤਲਬ ਸਿੱਖ ਨਿਤਨੇਮ ਨਹੀਂ ਕਰਦਾ, ਉਹ ਸਾਡਾ ਕਹਿੰਦੇ ਕੁਛ ਨਹੀਂ ਲੱਗਦਾ। ਫਿਰ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਕਹਿੰਦੇ ਭਾਈ ਅਸੀਂ ਬੂਟਾ ਸਾਹਿਬ ਦੇ ਕਹਿਣ ਤੇ ਪਤਾ ਕਿਉਂ ਰੁਕੇ ਆ? ਕਹਿੰਦੇ ਜੀ ਅਸੀਂ ਉਹਨਾਂ ਦੀ ਬੇਨਤੀ ਜਿਹੜੀ ਉਹ ਤਾਂ ਪ੍ਰਵਾਨ ਕੀਤੀ ਆ ਕਿਉਂਕਿ ਉਹ ਨਿਤਨੇਮੀ ਆ, ਉਹ ਗੁਰੂ ਦਾ ਪ੍ਰੇਮੀ ਆ ਤੇ ਉਹ ਸਾਡਾ ਵੀ ਪ੍ਰੇਮੀ ਆ। ਜਿਹੜਾ ਨਿਤਨੇਮ ਕਰਦਾ ਆ ਉਹ ਸਾਡੇ ਲਈ ਸਾਰਾ ਕੁਛ ਹੀ ਆ, ਜਿਹੜਾ ਨਿਤਨੇਮ ਨਹੀਂ ਕਰਦਾ ਉਹ ਸਾਡਾ ਵੀ ਨਹੀਂ ਕੁਛ ਲੱਗਦਾ ਤੇ ਅਸੀਂ ਵੀ ਉਹਦੇ ਕੁਛ ਨਹੀਂ ਲੱਗਦੇ। ਜਿਹੜਾ ਜੀ ਕਹਿੰਦੇ ਨਾਮ ਸਿਮਰਨ ਦਾ ਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਂਦਾ ਆ, ਮਹਾਰਾਜ ਔਖਾ ਸਮਾਂ ਲੈ ਕੇ ਆਉਂਦੇ ਨੇ ਥੋੜੇ ਟਾਈਮ ਲਈ। ਕਹਿੰਦੇ ਜੀ ਰੱਬ ਉਹਨਾਂ ਨੂੰ ਪਾਲੂ ਇਹ ਮੈਨੂੰ ਭੁੱਲ ਜਾਣ। ਕਹਿੰਦੇ ਜੀ ਇਸ ਲਈ ਮਹਾਰਾਜ ਜੀ ਆਪਾਂ ਨੂੰ ਔਖਾ ਸਮਾਂ ਵੀ ਦਿਖਾਉਂਦੇ ਨੇ ਵੀ ਔਖੇ ਸਮੇਂ 'ਚ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਿੰਨਾ ਕੁ ਯਾਦ ਰੱਖਦੇ ਹੋ। ਸਿੰਘ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਜੀ ਸਾਡੀ ਸਾਂਝ ਤਾਂ ਨਾਮ ਜਪਣ ਵਾਲਿਆਂ ਨਾਲ ਆ, ਉਹਨਾਂ ਦੇ ਚੰਮ ਨਾਲ ਨਹੀਂ। ਸਾਨੂੰ ਗਰੀਬ ਜਾਂ ਅਮੀਰ ਤੋਂ ਕੋਈ ਫਰਕ ਨਹੀਂ ਪੈਂਦਾ, ਸਾਨੂੰ ਤਾਂ ਨਾਮ ਜਪਣ ਵਾਲਿਆਂ ਨਾਲ ਪ੍ਰੇਮ ਆ, ਚਾਹੇ ਉਹ ਅਮੀਰ ਆ ਚਾਹੇ ਗਰੀਬ ਆ। ਕਹਿੰਦੇ ਦੇਖੋ ਜੀ, ਜਦੋਂ ਕਿਸੇ ਕੋਲੇ ਪੈਸਾ ਹੁੰਦਾ ਆ ਉਹਨੂੰ ਅਹੰਕਾਰ ਬਹੁਤ ਹੁੰਦਾ ਆ ਵੀ ਮੇਰੇ ਕੋਲੇ ਪੈਸਾ ਆ, ਪੈਸਾ ਆ, ਹਨਾ। ਉਹਦੇ ਪੈਸਾ ਤਾਂ ਮਾਇਆ ਤਾਂ ਬਹੁਤ ਜੋੜ ਲੈਂਦਾ, ਪਰ ਉਹਦੀ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਮਨ ਵਿੱਚ ਜਿਵੇਂ ਕਹਿੰਦੇ ਆ ਟੇਕ ਨਹੀਂ ਹੁੰਦੀ, ਮਨ ਇੱਧਰ ਉੱਧਰ ਭਟਕਦਾ ਹੀ ਰਹਿੰਦਾ ਆ। ਜਦ ਮਨ 'ਚ ਟੇਕ ਨਹੀਂ ਹੈਗੀ, ਕਹਿੰਦੇ ਜੀ ਫਿਰ ਕੀ ਫਾਇਦਾ ਹੈ ਜੀ ਜ਼ਿੰਦਗੀ ਜਿਉਣ ਦਾ। ਕਹਿੰਦੇ ਜੀ ਬਹੁਤ ਵੱਡੇ ਵੱਡੇ ਰਾਜੇ ਆਏ ਨੇ ਜਿਹੜੇ ਰੋਂਦੇ ਚੱਲ ਗਏ ਨਾਮ ਤੋਂ ਬਿਨਾਂ, ਹਨਾ। ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਕਹਿੰਦੇ ਉਹ ਰੋਂਦੇ ਕੁਰਲਾਉਂਦੇ ਹੀ ਚੱਲ ਜਾਂਦੇ ਆ। ਚਾਹੇ ਮਹਾਰਾਜ ਦਾ ਦਿੱਤਾ ਉਹਨਾਂ ਕੋਲੇ ਸਭ ਕੁਝ ਹੁੰਦਾ ਆ, ਪਰ ਜਦੋਂ ਮਨ ਨੂੰ ਟੇਕ ਨਹੀਂ ਨਾ ਹੁੰਦੀ, ਉਦੋਂ ਬੰਦੇ ਨੂੰ ਉਹ ਸਭ ਕੁਝ ਚੰਗਾ ਨਹੀਂ ਲੱਗਦਾ। ਮਾਇਆ ਜਿੰਨੀ ਮਰਜ਼ੀ ਹੋਵੇ, ਰੱਬ ਦਾ ਦਿੱਤਾ ਸਭ ਕੁਝ ਹੋਵੇ, ਪੈਸੇ, ਗੱਡੀਆਂ, ਦੌਲਤ, ਸ਼ੋਹਰਤ, ਕੁਝ ਵੀ ਹੋਵੇ, ਜਿੰਨਾ ਚਿਰ ਮਨ ਨੂੰ ਟੇਕ ਨਹੀਂ ਹੈਗੀ ਉਨਾ ਚਿਰ ਇਹ ਚੀਜ਼ਾਂ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ। ਕਹਿੰਦੇ ਜੀ ਫਿਰ ਮਨ ਭਟਕਦਾ ਹੀ ਚੱਲ ਜਾਂਦਾ। ਫਿਰ ਉਹ ਸੰਗਤਾਂ ਨੂੰ ਉਪਦੇਸ਼ ਦੇਣ ਲੱਗੇ, ਕਹਿੰਦੇ ਭਾਈ ਅੰਮ੍ਰਿਤ ਛਕੋ। ਕਹਿੰਦੇ ਜਿਹੜਾ ਬੰਦਾ ਨਾਮ ਨਹੀਂ ਜਪਦਾ, ਕਹਿੰਦੇ ਜੀ ਉਹ ਬੇਕਾਰ ਆ, ਬੇਕਾਰ ਬੰਦਾ। ਅਸੀਂ ਉਹਨੂੰ ਆਪਦੀ ਨਜ਼ਰਾਂ ਵਿੱਚ ਇੱਕ ਬੇਕਾਰ ਤੋਂ ਬੇਕਾਰ ਬੰਦਾ ਸਮਝਦੇ ਹਾਂ, ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਨਹੀਂ ਲੱਗਦਾ, ਵੀ ਉਹ ਸਾਡੇ ਲਈ ਸਾਰਿਆਂ ਨੂੰ ਬੇਕਾਰ ਬੰਦਾ। ਦੇਣ ਲੱਗੇ, ਕਹਿਣ ਲੱਗੇ ਜੀ ਅੰਮ੍ਰਿਤ ਛਕੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰੋ। ਫੇਰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਵਿਧੀ ਦੱਸੀ ਜੀ, ਕਹਿਣ ਲੱਗੇ, ਕਹਿੰਦੇ ਜੀ 6 ਮਾਲਾ 108 ਵਾਰ ਤੁਸੀਂ ਜੀ 108 ਦੀ ਮਣਕਿਆਂ ਦੀ ਮਾਲਾ ਹੁੰਦੀ ਆ ਜਿਹੜੀ ਜੀ, ਉਹਨੂੰ 6 ਵਾਰ ਫੇਰ ਕੇ ਮੂਲ ਮੰਤਰ ਦਾ ਜਾਪ ਕਰਨਾ ਆ। ਜਦੋਂ ਤੁਸੀਂ ਇਸ ਤਰ੍ਹਾਂ ਮੂਲ ਮੰਤਰ ਦਾ ਜਾਪ ਕਰੋਗੇ ਜੀ ਲਗਾਤਾਰ, ਕਹਿਣ ਦਾ ਭਾਵ ਜੀ 6 ਮਾਲਾ 108 ਮਣਕਿਆਂ ਦੀ, ਉਹਨੂੰ 6 ਵਾਰ ਫੇਰਨਾ ਆ। ਜਿਹੜੀ 108 ਮਣਕਿਆਂ ਦੀ ਮਾਲਾ ਹੋਊਗੀ ਜੀ, ਉਹਨੂੰ 6 ਵਾਰ ਫੇਰਨਾ ਆ। ਤਾਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਕਹਿੰਦੇ ਜੀ ਤੁਹਾਨੂੰ ਸੰਪੂਰਨ ਪਾਠ ਦਾ ਫਲ ਮਿਲੇਗਾ। ਜਿਸ ਤਰ੍ਹਾਂ ਆਪਾਂ ਸੰਪੂਰਨ ਪਾਠ ਸੁਖਮਨੀ ਸਾਹਿਬ ਦਾ ਜਾਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਕਹਿ ਦਿੰਦੇ ਆਪਾਂ ਸੰਪੂਰਨ ਕੀਤੇ ਨੇ, ਕਹਿੰਦੇ ਜੀ ਤੁਹਾਨੂੰ ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਜੀ ਤੁਹਾਨੂੰ ਇੰਨਾ ਫਲ ਮਿਲਣਾ ਆ ਜੇ ਤੁਸੀਂ 6 ਮਾਲਾ 108 ਵਾਰ ਫੇਰ ਲੈਂਦੇ ਹੋ, 108 ਮਣਕਿਆਂ ਦੀ ਮਾਲਾ ਤੁਸੀਂ 6 ਵਾਰ ਫੇਰ ਲੈਂਦੇ ਹੋ ਤਾਂ ਤੁਹਾਨੂੰ ਇੰਨਾ ਫਲ ਮਿਲੂਗਾ ਜੀ ਮੂਲ ਮੰਤਰ ਦੇ ਜਾਪ ਦਾ। ਅੱਗੇ ਬਾਬਾ ਨੰਦ ਸਿੰਘ ਜੀ ਕਹਿੰਦੇ ਕਈਆਂ ਦਾ ਸਵਾਲ ਹੁੰਦਾ ਵਾ ਵੀ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਸਾਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਅਨਪੜ੍ਹ ਨੇ ਅਸੀਂ। ਤਾਂ ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਪੜ੍ਹੇ ਜਾਂ ਨਾ ਪੜ੍ਹੇ ਲਿਖੇ ਹੋਣ ਨਾਲ ਕੋਈ ਸੰਬੰਧ ਨਹੀਂ, ਉਹ ਤੁਹਾਡੀ ਪ੍ਰੇਮ ਭਾਵਨਾ ਤੇ ਸ਼ਰਧਾ ਵੇਖਦੇ ਨੇਗੇ। ਕਹਿੰਦੇ ਜੀ ਫਿਰ ਤੁਸੀਂ ਕੀ ਕਰਨਾ ਆ, ਤੁਸੀਂ ਉਹੀ ਮਾਲਾ ਜਿਹਦੇ ਵਿੱਚ 108 ਮਣਕੇ ਨੇ ਉਹਨਾਂ ਨੂੰ 6 ਵਾਰ ਫੇਰਨਾ ਆ ਗੁਰਮੰਤਰ ਦਾ ਜਾਪ ਕਹਿ ਕੇ। ਗੁਰਮੰਤਰ ਦਾ ਭਾਵ ਆ ਜੀ, ਵੈਸੇ ਤਾਂ ਸਾਰੀ ਸਾਧ ਸੰਗਤ ਨੂੰ ਪਤਾ ਹੀ ਹੁੰਦਾ ਹੈ ਗੁਰਮੰਤਰ ਦਾ ਕੀ ਭਾਵ ਆ। ਗੁਰਮੰਤਰ ਦਾ ਭਾਵ ਹੈ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਹਿੰਦੇ ਜੀ ਫਿਰ ਤੁਸੀਂ 6 ਵਾਰ ਉਹ ਮਾਲਾ ਫੇਰਨੀ ਆ ਜਿਹੜੀ 108 ਮਣਕਿਆਂ ਦੀ ਤੁਸੀਂ ਬਣਾ ਕੇ ਰੱਖਣੀ ਆ। ਤਾਂ ਤੁਸੀਂ ਗੁਰਮੰਤਰ ਦਾ ਜਾਪ ਕਰਨਾ ਆ ਜੀ 6 ਵਾਰ, 108 8 ਵਾਰ ਦੀ ਜਿਹੜੀ ਮਣਕਿਆਂ ਦੀ ਮਾਲਾ ਹੋਊਗੀ ਜੀ ਉਹਨੂੰ ਤੁਸੀਂ 6 ਵਾਰ ਫੇਰਨਾ ਆ। ਕਹਿੰਦੇ ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਜਿਹੜੇ ਪੜ੍ਹੇ ਲਿਖੇ ਨਹੀਂ ਹੈਗੇ ਉਹ ਇਸ ਤਰ੍ਹਾਂ ਕਰਕੇ ਪਾਠ ਨੂੰ ਸੰਪੂਰਨ ਕਰ ਸਕਦੇ ਨੇ ਜੀ। ਕਹਿੰਦੇ ਜਿੰਨਾ ਮਰਜ਼ੀ ਔਖਾ ਤੋਂ ਔਖਾ ਸਮਾਂ ਹੋਵੇ ਤੁਹਾਡਾ ਦਿਨਾਂ ਵਿੱਚ ਹੀ ਉਹ ਔਖਾ ਸਮਾਂ ਜਿਹੜਾ ਕੱਟਿਆ ਜਾਊਗਾ। ਮੂਲ ਮੰਤਰ 'ਚ ਜੀ ਬਹੁਤ ਜ਼ਿਆਦਾ ਸ਼ਕਤੀ ਆ, ਜਿਨ੍ਹਾਂ ਨੇ ਮੂਲ ਮੰਤਰ ਦੀ ਸ਼ਕਤੀ ਨੂੰ ਦੇਖਿਆ ਹੋਇਆ ਨੇ ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ। ਭਾਵ ਕਹਿਣ ਦਾ ਭਾਵ ਜੀ ਮੇਰਾ ਇਹ ਆ, ਬਹੁਤ ਸੰਗਤਾਂ ਨੇ ਜਿਹੜੀਆਂ ਜੀ ਮੂਲ ਮੰਤਰ ਦਾ ਜਾਪ ਤੁਰਦੇ ਫਿਰਦੇ ਜਾਂ ਖਾਣਾ ਬਣਾਉਂਦੇ ਸਮੇਂ ਜਾਂ ਸਬਜ਼ੀ ਬਣਾਉਂਦੇ ਸਮੇਂ ਹਨਾ, ਰੋਟੀ ਪਕਾਉਂਦੇ ਸਮੇਂ, ਪ੍ਰਸ਼ਾਦਾ ਪਾਣੀ ਪਕਾਉਂਦੇ ਸਮੇਂ ਜਾਂ ਭੋਜਨ ਛਕਾਉਂਦੇ ਸਮੇਂ ਮੂਲ ਮੰਤਰ ਦਾ ਜਾਪ ਕਰਦੇ ਆ ਨਾ, ਉਹਨਾਂ ਤੇ ਕਿਰਪਾ ਹੁੰਦੀ ਆ। ਕਈਆਂ ਦੇ ਘਰ ਵਿੱਚ ਬਹੁਤ ਜ਼ਿਆਦਾ ਕਲੇਸ਼ ਹੋ ਜਾਂਦਾ ਆ ਤੇ ਕਈਆਂ 'ਚ ਔਖਾ ਸਮਾਂ ਹੁੰਦਾ ਆ, ਕਿਸੇ ਦਾ ਘਰ ਵਾਲਾ ਦਾਰੂ ਬਹੁਤ ਪੀਂਦਾ ਹੁੰਦਾ ਜਾਂ ਬੇਟਾ ਸ਼ਰਾਬ ਬਹੁਤ ਪੀਂਦਾ ਹੁੰਦਾ ਆ, ਉਹ ਮੂਲ ਮੰਤਰ ਦੇ ਜਾਪ ਨਾਲ ਜੀ ਉਹਨਾਂ ਨੇ ਆਪਦੇ ਸਾਰੇ ਦੁੱਖ ਕਟਵਾਏ ਹੋਏ ਨੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ। ਜਿਨ੍ਹਾਂ ਜਿਨ੍ਹਾਂ ਨੇ ਮੂਲ ਮੰਤਰ ਜਪਿਆ, ਜਿਨ੍ਹਾਂ ਤੇ ਕਿਰਪਾ ਹੋਈ ਆ, ਉਹ ਚੰਗੀ ਤਰ੍ਹਾਂ ਜਾਣਦੇ ਨੇ ਜੀ ਇਸ ਮੂਲ ਮੰਤਰ ਦੀ ਮਹਿਮਾ ਨੂੰ। ਮੂਲ ਮੰਤਰ ਦਾ ਜਾਪ ਕਰਨ ਵਾਲੇ ਜੀ ਮੈਂ ਬਹੁਤ ਦੇਖੇ ਨੇ ਜਿਨ੍ਹਾਂ ਤੇ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਸੀ, ਜਿਹੜੀਆਂ ਉਹਨਾਂ ਦੀਆਂ ਦੁੱਖ ਤਕਲੀਫਾਂ ਹਰੀਆਂ ਗਈਆਂ।
ਤੁਸੀਂ ਵੀ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੇ ਜਿਹੜੇ ਬਚਨ ਨੇ ਜੀ, ਉਹ ਜ਼ਰੂਰ ਕਮਾ ਕੇ ਦੇਖਿਓ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਤੁਸੀਂ ਪਲੀਜ਼ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। ਕਹਿਣ ਦਾ ਭਾਵ ਜੀ ਮੋਟੀਵੇਸ਼ਨ ਜ਼ਰੂਰ ਦਿਆ ਕਰੋ, ਤਾਂ ਜੋ ਮੈਂ ਹੋਰ ਐਦਾਂ ਦੀਆਂ ਵੀਡੀਓ ਪਾ ਸਕਾਂ ਤੇ ਸਾਰੀ ਸਿੱਖ ਸੰਗਤ ਦਾ, ਸਾਧ ਸੰਗਤ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।